ਜੰਮਦੇ ਬੱਚੇ ਨੂੰ ਸਰਵਾਲਾ ਬਣਾ ਕੇ ਕੁਰਸੀ ਤੇ ਬਿਠਾ ਦਿੱਤਾ। ਕਈ ਲੋਕ ਇਸ ਬਾਰੇ ਬਹੁਤ ਜ਼ਿਆਦਾ ਟਿੱਪਣੀਆਂ ਕਰ ਰਹੇ ਹਨ ਕਿ ਕੀ ਲੋੜ ਸੀ ਕਿ ਜੰਮਦੇ ਬੱਚੇ ਨੂੰ ਸਰਵਾਲਾ ਬਣਾ ਕੇ ਕੁਰਸੀ ਉੱਤੇ ਬਿਠਾਉਣ ਦੀ। ਬਾਕੀ ਤੁਹਾਡੀ ਕੀ ਪ੍ਰਤੀਕਿਰਿਆ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਹਾਂ, ਦੂਰੋਂ ਲਾਹੌਰੋਂ ਮੈਂ ਮਾਲਣ ਬੁਲਾਉਣੀ ਆਂ ਨੀ।
ਦੂਰੋਂ ਲਾਹੌਰੋਂ ਮੈਂ ਮਾਲਣ ਬੁਲਾਉਣੀ ਆਂ ਨੀ।
ਮੈਂ ਵੀਰੇ ਦਾ, ਹਾਂ ਜੀ ਵੀਰੇ ਦਾ ਸਿਹਰਾ ਸਜਾ ਲੈਨੀ ਆਂ।
ਜੀ ਮੈਂ ਵੀਰੇ ਦਾ ਸਿਹਰਾ ਸਜਾ ਲੈਨੀ ਆਂ।
ਜੀ ਮੈਂ ਵੀਰੇ ਦਾ, ਹਾਂ ਜੀ ਵੀਰੇ ਦਾ ਸਿਹਰਾ ਸਜਾ ਲੈਨੀ ਆਂ।
ਜੀ ਮੈਂ ਵੀਰੇ ਦਾ ਸਿਹਰਾ ਸਜਾ ਲੈ।